ਅੱਜ ਹਾੜ ਦੀ ਜੋ ਪੂਰਨਮਾਸ਼ੀ ਹੈ, ਹਾੜ ਦੀ ਪੂਰਨਮਾਸ਼ੀ ਨੂੰ ਜੋ ਗੁਰੂ ਪੂਰਨਿਮਾ ਦਾ ਤਿਉਹਾਰ ਪੂਰੇ ਭਾਰਤ ਵਰਸ਼ ਦੇ ਵਿੱਚ ਪੂਰੀ ਧੂਮਧਾਮ ਦੇ ਨਾਲ ਮਨਾਇਆ ਜਾਂਦਾ। ਇਹ ਜੇਕਰ ਅਸੀਂ ਤਿਉਹਾਰ ਕਹਿ ਲਈਏ, ਗੁਰੂ ਦਾ ਨਹੀਂ, ਇਹ ਭਗਤਾਂ ਦਾ ਤਿਉਹਾਰ ਹੁੰਦਾ ਹੈ। ਭਗਤਾਂ ਦਾ ਇਹ ਤਿਉਹਾਰ ਇਸ ਕਰਕੇ ਕਿਹਾ ਜਾ ਸਕਦਾ ਕਿਉਂਕਿ ਉਹ ਇਸ ਸਮੇਂ ਆਪਣੇ ਗੁਰੂ ਦੇ ਪ੍ਰਤੀ ਸਮਰਪਣ ਦੀ ਭਾਵਨਾ ਦੇ ਵਿੱਚ ਆਏ ਹੁੰਦੇ ਆ। ਉਹਨਾਂ ਦੇ ਦਿੱਤੇ ਹੋਏ ਗਿਆਨ ਨੂੰ ਲੈ ਕੇ ਉਹ ਅੱਗੇ ਵਧ ਰਹੇ ਹੁੰਦੇ ਆ। ਜੋ ਉਹਨਾਂ ਨੇ ਪ੍ਰਭੂ ਸਿਮਰਨ ਦੀ ਜੋ ਦੀਕਸ਼ਾ ਦਿੱਤੀ ਹੁੰਦੀ ਹੈ, ਉਹ ਦੀਕਸ਼ਾ ਦਾ ਉਹ ਜਾਪ ਕਰਦੇ ਆ। ਤੇ ਜਿੱਥੇ ਵੀ ਉਹਨਾਂ ਦੇ ਗੁਰੂ ਪਰਮੇਸ਼ਵਰ ਰਹਿੰਦੇ ਨੇ, ਰਹਿ ਕੇ ਗਿਆਨ ਦਿੱਤਾ, ਉਹਨਾਂ ਸਥਾਨਾਂ ਦੇ ਉੱਪਰ ਜਿਨ੍ਹਾਂ ਤੇ ਤਪ ਕੀਤਾ ਉਹਨਾਂ ਨੇ, ਉਹਨਾਂ ਸਥਾਨਾਂ ਦੇ ਉੱਪਰ ਵੱਡੇ ਵੱਡੇ ਮੇਲੇ ਲੱਗਦੇ ਆ ਅੱਜ ਦੇ ਦਿਨ। ਤੇ ਅੱਜ ਦੇ ਦਿਨ ਹੀ ਜੇਕਰ ਅਸੀਂ ਗੱਲ ਕਰ ਲਈਏ ਤਾਂ ਅਸੀਂ ਸਵਾਮੀ ਜੀ ਨਦੀ ਪਾਰ ਕੁਟੀਆ, ਜ਼ਿਲ੍ਹਾ ਮੋਹਾਲੀ, ਸ਼ਹਿਰ ਕੁਰਾਲੀ ਦੇ ਵਿੱਚ ਸਥਿਤ ਆ, ਜੋ ਕਿ ਨਦੀ ਪਾਰ ਕਰਕੇ ਨਦੀ ਪਾਰ ਕੁਟੀਆ ਦਾ ਨਾਮ ਬੜਾ ਮਸ਼ਹੂਰ ਹੈ ਦੇਸ਼ ਵਿਦੇਸ਼ ਦੇ ਵਿੱਚ, ਕਿਉਂਕਿ ਬ੍ਰਹਮ ਗਿਆਨੀ ਮਹਾਪੁਰਸ਼ ਜੋ ਇਸ ਸਥਾਨ ਦੇ ਉੱਪਰ ਰਹੇ, ਸਵਾਮੀ ਜੀ ਨਦੀ ਪਾਰ ਵਾਲੇ, ਉਹਨਾਂ ਨੇ ਇੱਥੇ ਰਹਿ ਕੇ ਜਿੱਥੇ ਲੋਕਾਂ ਨੂੰ ਪ੍ਰਭੂ ਪਰਮੇਸ਼ਵਰ ਦੇ ਨਾਲ, ਭਗਤੀ ਦੇ ਨਾਲ ਜੋੜਿਆ, ਉੱਥੇ ਇੱਕ ਪ੍ਰਭੂ ਦੀ ਆਰਾਧਨਾ ਕਰਨ ਵੱਲ ਪ੍ਰੇਰਿਤ ਕੀਤਾ। ਤੇ ਉਹਨਾਂ ਦੀ ਜੋ ਅਸੀਂ ਕਹਿ ਲਈਏ ਕਿ ਵੀ ਇੰਨੀ ਮਾਇਆ ਪ੍ਰਬਲ ਸੀਗੀ, ਉਹਨਾਂ ਦੀ ਜੋ ਭਗਤੀ ਸੀਗੀ, ਉਹ ਭਗਤੀ ਦਾ ਅਸੀਂ ਕਹਿ ਸਕਦੇ ਹਾਂ ਕਿ ਵੀ ਗੁਰਬਾਣੀ ਦੇ ਵਿੱਚ ਵੀ ਆਉਂਦਾ ਵੀ ਜਿਹੜੀ ਗੰਗਾ, ਜਮਨਾ, ਸਰਸਵਤੀ ਜਾਂ ਗੋਦਾਵਰੀ ਹੈਗੀਆਂ, ਉਹ ਸਾਧੂ ਦੇ ਦੁਆਰ ਚੱਲ ਕੇ ਆਉਂਦੀਆਂ। ਤੇ ਇਹ ਐਸਾ ਪਵਿੱਤਰ ਸਥਾਨ ਹੈ ਜੋ ਕਿ ਅਸੀਂ ਆਪ ਜੀ ਨੂੰ ਵਿਖਾਵਾਂਗੇ ਕਿ ਇੱਕ ਖੂਹੀ ਸਥਿਤ ਹੈ ਇੱਥੇ ਖੂਹ, ਤੇ ਉੱਥੇ ਦੋ ਵਾਰ ਗੰਗਾ ਦਾ ਆਗਮਨ ਹੋਇਆ, ਇੱਕ ਵਾਰ 1978 ਦੇ ਵਿੱਚ ਤੇ ਇੱਕ ਵਾਰ 1987 ਦੇ ਵਿੱਚ। ਜਦੋਂ ਕੁੰਭ ਆਉਂਦਾ ਸੀਗਾ ਤਾਂ ਸਵਾਮੀ ਜੀ ਨੂੰ ਉੱਥੇ ਬਿਮਾਰ ਹੁੰਦੇ ਸੀਗੇ, ਜਾ ਨਹੀਂ ਸੀ ਸਕਦੇ। ਇੱਕ ਪ੍ਰਾਚੀਨ ਕਥਾ ਹੈਗੀ ਹੈ, ਉਹਦੇ ਮੁਤਾਬਕ ਉਹਨਾਂ ਨੂੰ ਸ਼ਰਾਪ ਸੀਗਾ ਕਿ ਵੀ ਜਿੱਥੇ ਕੁੰਭ ਆਏਗਾ ਉੱਥੇ ਜਾ ਨਹੀਂ ਪਾਉਣਗੇ, ਖਾਸ ਕਰਕੇ ਹਰਿਦੁਆਰ ਦੇ ਕੁੰਭ ਦੇ ਉੱਪਰ। ਤੇ ਫਿਰ ਇੱਥੇ ਹੀ ਮਹਾਰਾਜ ਨੇ, ਸ਼ਿਵ ਮਹਾਰਾਜ ਨੇ ਆਸ਼ੀਰਵਾਦ ਦਿੱਤਾ ਸੀ ਕਿ ਵੀ ਗੰਗਾ ਇੱਥੇ ਹੀ ਚੱਲ ਕੇ ਆਏਗੀ। ਤੇ ਗੁਰਬਾਣੀ ਦੇ ਵਿੱਚ ਵੀ ਲਿਖਿਆ ਹੈ ਤੇ ਇੱਥੇ ਗੰਗਾ ਚੱਲ ਕੇ ਆਈ, ਜਿਹਦਾ ਸਾਕਸ਼ਾਤ ਸਵਾਮੀ ਜੀ ਦੇ ਨਾਲ ਮੈਂ ਖੂਹ ਦੇ ਉੱਪਰ ਉਸ ਸਮੇਂ ਸੀਗਾ ਤੇ ਪੂਰੇ ਖੂਹ ਦਾ ਪਾਣੀ ਹਿੱਲਿਆ ਸੀਗਾ ਤੇ ਜੋ ਛਿੱਟੇ ਉਸ ਟਾਈਮ ਉੱਡੇ ਸੀਗੇ ਉੱਪਰ, ਜੋ ਸਵਾਮੀ ਦੇ ਹੱਥੋਂ ਚਾਵਲਾਂ ਦੀ ਆਹੂਤੀ ਲਈ ਸੀਗੀ, ਉਹ ਅੱਜ ਵੀ ਮੇਰੇ ਯਾਦ ਹੈ ਚੰਗੀ ਤਰ੍ਹਾਂ। ਤੇ ਉਹ ਵੀ ਖੂਹੀ ਦੇ ਦਰਸ਼ਨ ਅਸੀਂ ਤੁਹਾਨੂੰ ਆਪ ਜੀ ਨੂੰ ਕਰਾ ਰਹੇ ਹਾਂ। ਤੇ ਆਪ ਜੀ ਨੂੰ ਦੱਸ ਦਈਏ ਕਿ ਵੀ ਗੁਰਬਾਣੀ ਦੇ ਵਿੱਚ ਵੀ ਆਇਆ, ਗੰਗਾ, ਜਮਨਾ, ਗੋਦਾਵਰੀ, ਸਰਸਵਤੀ ਤੇ ਉੱਦਮ ਕਰੇ ਧੂੜ ਸਾਧੂ ਤਾਈਂ, ਵੀ ਸਾਧੂ ਤਾਈਂ ਉੱਦਮ ਕਰਦੀਆਂ ਵੀ ਉਹਦੀ ਧੂੜ ਕਿਸੇ ਪ੍ਰਕਾਰ ਅਸੀਂ ਲੈ ਲਈਏ। ਕਿਲਬਿਖ ਮੈਲ ਭਰੇ ਹਮਰੇ ਵਿੱਚ, ਹਮਰੀ ਮੈਲ ਧੂੜ ਸਾਧੂ ਸੰਗ ਗਵਾਈ। ਜਿਹੜੀ ਸਾਧੂ ਸੰਗ ਸਾਡੀ ਜਿਹੜੀ ਮੈਲ ਹੈ ਉਹ ਗਵਾਈ ਜਾਂਦੀ ਹੈ। ਅਨੇਕਾਂ ਪ੍ਰਕਾਰ ਦੇ ਸਾਡੇ ਵਿੱਚ ਮੈਲ ਭਰੀ ਹੋਈ ਹੈ, ਕਰੋੜਾਂ ਕਣਾਂ ਦੇ ਵਿੱਚ ਮੈਲ ਹੈ ਸਾਡੇ, ਪਰ ਜੋ ਸਾਧੂ ਦੀ ਇੱਕ ਧੂੜ ਦੇ ਨਾਲ ਹੀ ਸਾਡੀ ਜੋ ਮੈਲ ਹੈ ਉਹ ਨਿਕਲ ਜਾਂਦੀ ਹੈ। ਐਦਾਂ ਦਾ ਇਹ ਸਥਾਨ ਹੈ ਸਤਿਗੁਰ ਸਵਾਮੀ ਜੀ ਨਦੀ ਪਾਰ ਵਾਲਿਆਂ ਦਾ, ਜਿੱਥੇ ਦੇਸ਼ ਵਿਦੇਸ਼ ਤੋਂ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਸੰਗਤਾਂ ਇੱਥੇ ਨਤਮਸਤਕ ਹੋਣ ਆਉਂਦੀਆਂ। ਇੱਥੇ ਆਪ ਜੀ ਨੂੰ ਹੋਰ ਵੀ ਦੱਸ ਦਈਏ ਕਿ ਸਵਾਮੀ ਜੀ ਦੇ, ਜੋ ਕਿ 1946 ਦੇ ਵਿੱਚ ਇੱਥੇ ਆਏ ਸੀ ਤੇ 2000 ਸੰਨ ਦੇ ਵਿੱਚ ਉਹ ਇੱਥੋਂ ਆਪਣਾ ਪੰਜ ਭੂਤਕ ਸਰੀਰ ਛੱਡ ਕੇ ਚਲੇ ਗਏ ਸੀ। ਉਸ ਦਰਮਿਆਨ ਸਵਾਮੀ ਜੀ ਨੇ ਇੱਥੇ ਰਹਿ ਕੇ ਲੋਕਾਂ ਨੂੰ ਪ੍ਰਭੂ ਭਗਤੀ ਦੇ ਨਾਲ ਜੋੜਿਆ, ਸ਼ਿਵ ਭਗਤੀ ਦੇ ਨਾਲ ਜੋੜਿਆ, ਨਿਰੰਕਾਰ ਦੇ ਨਾਲ ਜੋੜਿਆ ਤੇ ਐਦਾਂ ਦਾ ਗਿਆਨ ਦਿੱਤਾ ਕਿ ਵੀ ਜੋ ਵੀ ਇੱਥੇ ਸ਼ਿਸ਼ ਹੈ ਉਹਨਾਂ ਦੇ, ਉਹ ਪੂਰੇ ਗਿਆਨ ਦੇ ਨਾਲ ਲਬਾਲਬ ਭਰੇ ਹੋਏ ਹੈ। ਤੇ ਜੇਕਰ ਅਸੀਂ ਗੱਲ ਕਰ ਲਈਏ ਤਾਂ ਇੱਥੇ ਸਵਾਮੀ ਜੀ ਨੇ ਸੰਨਿਆਸੀ ਨੁਕਤਿਆਂ ਰਾਹੀਂ ਜੜੀ ਬੂਟੀਆਂ ਦਾ ਵੀ ਜੋ ਇੱਥੇ ਜੋ ਚਲਾਇਆ ਸੀਗਾ ਇਲਾਜ, ਉਹ ਨਿਰੰਤਰ ਚੱਲ ਰਿਹਾ, ਚਾਹੇ ਉਹ ਕੈਂਸਰ ਹੈ, ਚਾਹੇ ਉਹ ਬਵਾਸੀਰ ਹੈ, ਚਾਹੇ ਉਹ ਖਾਂਸੀ ਜ਼ੁਕਾਮ ਵਰਗੀਆਂ ਬਿਮਾਰੀਆਂ ਹੈਗੀਆਂ, ਈਵਨ ਕਿ ਚਾਹੇ ਉਹ ਕੋਵਿਡ ਵਰਗੀਆਂ ਬਿਮਾਰੀਆਂ ਸੀਗੀਆਂ, ਉਹਨਾਂ ਦੀਆਂ ਜੋ ਦਵਾਈਆਂ ਪਹਿਲਾਂ ਹੀ ਸਵਾਮੀ ਜੀ ਵੱਲੋਂ ਜੋ ਨਿਰਮਿਤ ਕੀਤੀਆਂ, ਉਹ ਜਿਹੜਾ ਇਮਿਊਨ ਸਿਸਟਮ ਹੈ, ਨਾੜੀ ਤੰਤਰ ਹੈ, ਉਹਨੂੰ ਇੰਨਾ ਮਜ਼ਬੂਤ ਕਰ ਦਿੰਦੀਆਂ ਕਿ ਵੀ ਕੋਈ ਬਿਮਾਰੀਆਂ ਇੱਥੇ ਇਹਦੇ ਸਮਕਸ਼ ਨਹੀਂ ਠਹਿਰ ਪਾਉਂਦੀਆਂ। ਇੱਥੇ ਜੇਕਰ ਗੱਲ ਕਰ ਲਈਏ ਸਵਾਮੀ ਜੀ ਦੀ, ਜੋ ਕਰਾਮਾਤਾਂ ਵੀ ਸਵਾਮੀ ਜੀ ਦੀਆਂ ਬਹੁਤ ਨੇ, ਹਾਲਾਂਕਿ ਉਹ ਕਰਾਮਾਤ ਦੇ ਖਿਲਾਫ ਸੀਗੇ। ਸਾਡੀ ਸੋਝੀ ਦੇ ਵਿੱਚ ਹੀ ਇੱਕ ਪਟਿਆਲੇ ਪਿੰਡ ਦਾ ਜੋ ਪਰਿਵਾਰ ਸੀਗਾ, ਉਹਨਾਂ ਨੌਜਵਾਨ ਬੱਚੇ ਦੀ ਮੈਰਿਜ ਸੀਗੀ ਤੇ ਉਹ ਬੱਚਾ ਜੋ ਕਿ ਉਹਨੂੰ ਦੌਰਾ ਪੈ ਜਾਂਦਾ, ਅਧਰੰਗ ਹੋ ਜਾਂਦਾ, ਨੌਜਵਾਨ ਨੂੰ ਸਿਹਰਾ ਬੰਨ੍ਹਿਆ ਹੁੰਦਾ ਤੇ ਦੌਰਾ ਪੈ ਜਾਂਦਾ ਤੇ ਉਹ ਡਾਕਟਰ ਨੂੰ ਦਿਖਾਉਂਦਾ, ਡਾਕਟਰ ਕਹਿ ਦਿੰਦੇ ਕਿ ਵੀ ਇਹਦੀ ਨਬਜ਼ ਨਹੀਂ ਚੱਲ ਰਹੀ ਹੈਗੀ, ਨਬਜ਼ ਬੰਦ ਹੋ ਚੁੱਕੀ ਹੈ, ਇਹਦੀ ਡੈਥ ਹੋ ਚੁੱਕੀ ਹੈ। ਉਹ ਸਵਾਮੀ ਦੇ ਵਿੱਚ ਉਹਨਾਂ ਦੀ ਨਿਸ਼ਠਾ ਇੰਨੀ ਸੀਗੀ ਕਿ ਉਹ ਸਵਾਮੀ ਜੀ ਦੇ ਕੋਲ ਹੀ ਉਸ ਨੂੰ ਅਚੇਤ ਅਵਸਥਾ ਦੇ ਵਿੱਚ ਹੀ ਲੈ ਕੇ ਆਏ, ਜਿਸ ਨੂੰ ਕਿ ਮ੍ਰਿਤਕ ਕਰਾਰ ਦਿੱਤਾ ਸੀਗਾ। ਤੇ ਉਹਨਾਂ ਨੇ ਆ ਕੇ ਸਵਾਮੀ ਜੀ ਦੇ ਅੱਗੇ ਉਸ ਨੂੰ ਲਿਟਾ ਦਿੱਤਾ ਵੀ ਸਵਾਮੀ ਜੀ ਰੱਖੋ ਜਾਂ ਜਿਵੇਂ ਮਰਜ਼ੀ ਕਰੋ, ਅਸੀਂ ਤਾਂ ਤੁਹਾਨੂੰ ਇਹ ਰੱਬ ਮੰਨਦੇ ਆਂ। ਤੇ ਆਪ ਜੀ ਨੂੰ ਜਾਣ ਕੇ ਹੈਰਾਨੀ ਹੋਈ ਕਿ ਸਵਾਮੀ ਜੀ ਨੇ ਪਹਿਲਾਂ ਕਿਹਾ ਕਿ ਮੈਂ ਕੁਦਰਤ ਦੇ ਵਿਧਾਨ ਦੇ ਵਿੱਚ ਕੋਈ ਛੇੜਖਾਨੀ ਨਹੀਂ ਕਰ ਸਕਦਾ। ਤੇ ਫਿਰ ਜਦੋਂ ਮਾਤਾ ਪਿਤਾ ਨੇ ਬਹੁਤ ਬੇਨਤੀਆਂ ਕੀਤੀਆਂ ਤਾਂ ਸਵਾਮੀ ਜੀ ਨੇ ਕਿਹਾ ਕਿ ਭਾਈ ਦੇਖ लेते हैं, एक ਚਾਂਸ ਕਰਕੇ ਦੇਖ लेते हैं। ਤਾਂ ਜੋ ਸਵਾਮੀ ਨੇ ਤੁਲਸੀ ਤੇ ਬਿਲ ਪੱਤਰ ਦੇ ਪੱਤਿਆਂ ਦਾ ਰਗੜਾ ਕੇ ਜੋ ਨੱਕ ਦੇ ਵਿੱਚ ਪਾਈਆਂ ਬੂੰਦਾਂ, ਤਾਂ ਉਹ ਜੀਵਤ ਹੋ ਗਿਆ ਤੇ ਹੁਣ ਵੀ ਬਾਲ ਬੱਚੇਦਾਰ ਹੈਗਾ ਤੇ ਆਪਣਾ ਗ੍ਰਹਿਸਥੀ ਜੀਵਨ ਬਤੀਤ ਕਰ ਰਹੇ ਹੈ। ਤੇ ਐਦਾਂ ਦੀਆਂ ਬਹੁਤ ਹੀ ਚਮਤਕਾਰ ਹੈ ਜੋ ਹਰੇਕ ਭਗਤ ਦੇ ਨਾਲ ਬੀਤੇ ਆ। ਇੱਥੇ ਅਨੇਕਾਂ ਪ੍ਰਕਾਰ ਦੀਆਂ ਮਨੋਕਾਮਨਾਵਾਂ ਜੋ ਵੀ ਸੁੱਖਾਂ ਸੁੱਖਦੇ ਆ, ਉਹ ਪੂਰਨ ਹੁੰਦੀਆਂ ਨਿਸ਼ਠਾ ਦੇ ਨਾਲ। ਅੱਗੇ ਸਾਵਣ ਦਾ ਮਹੀਨਾ ਆ ਗਿਆ, ਸ਼ਿਵ ਦੀ ਭਗਤੀ ਦੇ ਨਾਲ ਮਹਾਰਾਜ ਜੋੜਦੇ ਸੀਗੇ ਤੇ ਉਹ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਸੀਗੇ ਤੇ ਹਰ ਇੱਕ ਨੂੰ ਕਹਿੰਦੇ ਸੀ ਵੀ ਜੋ ਵੀ ਤੁਸੀਂ ਮੰਨਦੇ ਹੋ, ਉਹਦੇ ਵਿੱਚ ਆਪਣਾ ਪੱਕੇ ਰਹੋ, ਅਟਲ ਰਹੋ। ਤੇ ਬ੍ਰਹਮ ਗਿਆਨੀ ਮਹਾਂਪੁਰਸ਼ ਸੀਗੇ, ਸਭ ਦੇ ਵਿੱਚ ਹੀ ਉਹਨਾਂ ਨੂੰ ਬ੍ਰਹਮ ਨਜ਼ਰ ਆਉਂਦਾ ਸੀਗਾ। ਅੱਜ ਲੱਖਾਂ ਦੀ ਤਾਦਾਦ ਦੇ ਵਿੱਚ ਇੱਥੇ ਸੰਗਤ ਆ ਰਹੀ ਹੈ ਤੇ ਬਹੁਤ ਵੱਡੇ ਭੰਡਾਰੇ ਦਾ ਆਯੋਜਨ ਕੀਤਾ ਜਾਂਦਾ, ਕੜ੍ਹੀ ਚੌਲ ਦਾ ਤੇ ਪ੍ਰਸ਼ਾਦਿਆਂ ਦਾ, ਜੋ ਇੱਥੇ ਪ੍ਰਸ਼ਾਦ ਹੈ, ਭੋਜਨ ਹੈ, ਉਹ ਕਰਵਾਇਆ ਜਾਂਦਾ। ਹਜ਼ਾਰਾਂ ਦੀ ਤਾਦਾਦ ਦੇ ਵਿੱਚ ਸਾਧੂਗਣ ਵੀ ਇੱਥੇ ਪਹੁੰਚਦੇ ਆ। ਆਪ ਜੀ ਦਰਸ਼ਨ ਕਰੋ ਕੁਟੀਆ ਦੇ। ਤੇ ਇੱਥੇ ਆਪ ਜੀ ਨੂੰ ਦੱਸ ਦਈਏ ਕਿ ਸਵਾਮੀ ਜੀ ਦੀ ਕੁਟੀਆ ਦੇ ਵਿੱਚ ਜੋ ਨੇਪਾਲ ਦੇ ਵਿੱਚ ਹੀ ਹੁੰਦੇ ਆ ਰੁਦਰਾਕਸ਼, ਉਹ ਦਰਖਤ ਇੱਥੇ ਵੀ ਸਵਾਮੀ ਜੀ ਦੇ ਹੁੰਦਾ ਰੁਦਰਾਕਸ਼ ਦਾ ਦਰਖਤ, ਉਹ ਵੀ ਆਪ ਜੀ ਨੂੰ ਵਿਖਾਵਾਂਗੇ ਅਸੀਂ। ਤੇ ਇਸ ਤੋਂ ਇਲਾਵਾ ਓਮ ਵੀ ਜੋ ਸਵਾਮੀ ਜੀ ਦੀ ਸਮਾਧੀ ਦੇ ਉੱਪਰ ਆਟੋਮੈਟਿਕ ਛੱਤ ਦੇ ਉੱਪਰ ਜੋ ਹੈ, ਉਹ ਵੀ ਆਪ ਜੀ ਨੂੰ ਵਿਖਾਵਾਂਗੇ। ਆਪ ਜੀ ਦਰਸ਼ਨ ਕਰੋ ਸਵਾਮੀ ਜੀ ਨਦੀ ਪਾਰ ਕੁਟੀਆ ਦੇ। ਤੇ ਫਿਰ ਇਸ ਤੋਂ ਬਾਅਦ ਜੋ ਸਵਾਮੀ ਦੀ ਬਰਸੀ ਵੀ ਹੈ, ਉਹ ਕਿਹੜੀ ਡੇਟ ਹੈ ਬਰਸੀ ਦੀ ਡੇਟ? 29 2025 ਨੂੰ ਜੋ ਕਿ ਸਵਾਮੀ ਦੀ ਜੋ ਬਰਸੀ ਹੈ, ਉਹ ਵੀ ਆ ਚੁੱਕੀ ਹੈ। ਤੇ ਅੱਜ ਗੁਰਪੂਰਨਿਮਾ ਹੈ ਤੇ ਗੁਰਪੂਰਨਿਮਾ ਤੇ ਸਵਾਮੀ ਜੀ ਦੀ ਯਾਦ ਦੇ ਵਿੱਚ ਜੋ ਸੰਗਤਾਂ ਪਹੁੰਚ ਰਹੀਆਂ, ਉਹਨਾਂ ਨੂੰ ਵੀ ਅਸੀਂ ਨਤਮਸਤਕ ਕਰਦੇ ਹਾਂ ਤੇ ਜਿਹੜੇ ਸਾਡੀ ਵੀਡੀਓ ਦੇਖ ਰਹੇ ਆ, ਉਹ ਵੀ ਜਲਦੀ ਤੋਂ ਜਲਦੀ ਭੰਡਾਰੇ ਦੇ ਵਿੱਚ ਆ ਕੇ ਸਵਾਮੀ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ।
ਕਿਆ ਬਾਤ ਹੈ।